ਸੀਂ ਚੰਨੀ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੇ ਜੋ ਪਹਿਲੇ ਅਮਰਪਾਲ ਆਪਰੇਸ਼ਨ ਦੇ ਟਾਈਮ 'ਤੇ ਵੀ ਜਾਂ ਉਸ ਜਿਬੀ ਘਰਵਾਲੀ ਬਾਹਰ ਜਾ ਰਹੀ ਸੀ ਉਸ ਟਾਈਮ ਵੀ ਰੋਕਾ ਗਿਆ ਉਸ ਟਾਈਮ ਉਸ ਟੇਮੇ ਉਹਨਾਂ ਵਾਜ ਠਾਈ ਬਿਆਦਬੀ ਦਾ ਮੁੱਦਾ ਉਹ ਉਹਨੂੰ ਵੀ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਜਾ ਰਿਹਾ ਕਿਉਂਕਿ ਜੋ ਕਿ ਬਹੁਤ ਵੱਡਾ ਧੱਕਾ ਵਸ ਸਾਡੀ ਕੌਮ ਨਾਲ ਕਿਉਂਕਿ ਉਹ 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 ਜਿਹੜੀਆਂ ਚੀਜ਼ਾਂ ਕਿ ਉੱਥੇ ਜਾ ਕੇ ਉਹਨੂੰ ਘਰਫਦਾਫਾ ਕੀਤਾ ਜਾ ਸਕੇ ਕਿਹੜੇ ਤਰੀਕੇ ਨਾਲ ਪਹਿਲਾਂ ਵੀ ਕਈਆਂ ਸਾਲਾਂ ਤੋਂ ਉੱਥੇ ਮਿੱਟੀ ਪਾਉਣ ਦੀ ਜੋ ਕੋਸ਼ਿਸ਼ ਹੋ ਰਹੀ ਆ ਉਹ ਉਹਨੂੰ ਇਹ ਜਿਹੜੀਆਂ ਚੀਜ਼ਾਂ ਜਿਹੜੇ ਸਰਕਾਰ ਨੂੰ ਮੇਰਾ ਖਿਆਲ ਪੰਜਾਬ ਸਰਕਾਰ ਨੂੰ ਇਹ ਇਹ ਦੇ ਵਾਸਤੇ ਕਾਫੀ ਇਹ ਧਿਆਨ ਦੇਣਾ ਚਾਹੀਦਾ ਕਿ ਲੱਖ ਲੋਕਾਂ ਨੇ ਵੋਟ ਪਾ ਕੇ ਜਤਾਇਆ ਤੇ ਚਰਚਨੀ ਨੇ ਉਹਦੇ ਵਾਸਤੇ ਪਾਰਲੀਮੈਂਟ 'ਚ ਆਵਾਜ਼ ਉਠਾਈ ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜਿਹੜੀ ਸਾਡੇ ਤੇ ਹੋ ਰਹੀ ਸਾਰੇ ਪੰਜਾਬ 'ਚ ਜਿਹੜੀ ਹੋ ਰਹੀ ਬੇਇਨਸਾਫੀ ਤੇ ਉਹਨਾਂ ਨੇ ਮੁੱਦਾ ਚੁੱਕਿਆ ਪੰਜਾਬ ਨਾਲ ਇਹ ਬਜਟ 'ਚ ਵੀ ਧੱਕਾ ਕੀਤਾ ਗਿਆ ਅਸੀਂ ਉਹ ਉਹਦਾ ਵੀ ਵਿਰੋਧ ਕਰਦੇ ਆ ਸਰਕਾਰ ਦਾ ਤੇ ਸਾਰੇ ਸਾਰੇ ਪੰਜਾਬ ਦੇ ਐਮਪੀਆ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ ਹੈ ਕਿ ਅਸੀਂ ਚੰਨੀ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੇ ਜੋ ਪਹਿਲੇ ਅਮਰਤਪਾਲ ਆਪਰੇਸ਼ਨ ਦੇ ਟਾਈਮ 'ਤੇ ਵੀ ਜਾਂ ਉਸਕੀ ਜਬੀ ਘਰਵਾਲੀ ਬਾਹਰ ਜਾ ਰਹੀ ਥੀ ਉਸ ਟਾਈਮ ਵੀ ਰੋਕਾ ਗਿਆ ਉਸ ਟਾਈਮ ਉਸ ਟਾਈਮ ਵੀ ਉਹਨਾਂ ਵਾਜ ਠਾਈ ਤੇ ਮੇਰਾ ਖਿਆਲ ਹੈ ਕਿ ਇਹ ਇਹ ਜੋ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਇਦਾਂ ਪੰਜਾਬ ਦੇ ਹਾਕਾਂ ਦੀ ਉਹ ਮੋਦੀ ਸਾਹਿਬ ਨੂੰ ਜਦੋਂ ਆਉਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਨੇ ਬੜੀ بلندਵਾਜ਼ ਨਾਲ ਪੰਜਾਬ ਨੂੰ ਪ੍ਰੈਜੈਂਟ ਕੀਤਾ ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ ਦੇ ਯੋਧੇ ਉਹ ਜਿਹਾਰੂ ਆ ਤੇ ਉਹਨਾਂ ਤੇ ਸਾਨੂੰ ਪੰਜਾਬ ਸਾਨੂੰ ਸਾਡੇ ਪਰਿਵਾਰ ਨੂੰ ਖਾਸ ਕਰਕੇ ਮਾਣ ਆ ਕਿ ਉਹਨਾਂ ਨੇ ਪੰਜਾਬ ਦੀ ਗੱਲ ਡਟ ਕੇ ਜਿਹੜੀ ਕਰਨੀ ਚਾਹੀਦੀ ਸੀ ਉਹ ਪਾਰਲੀਮੈਂਟ 'ਚ ਕੀਤੀ ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਦੁਜੇ ਜੋ ਪਾਰਲੀਮੈਂਟ ਪੰਜਾਬ ਦੇ ਆ ਜਾਂ ਹੋਰ ਵੀ ਜੋ ਅਨਸਾਫ਼ ਸੰਦੇ ਉਹਨਾਂ ਨੂੰ ਵੀ ਇਹ ਐਨਐਸਏ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਤੇ ਇਹ ਐਨਐਸਏ ਨੂੰ ਇਹ ਜਿਹੜਾ ਕਿ ਅਸੀਂ ਸਰਕਾਰ ਦੀ ਢੀਠਤਾ ਨੂੰ ਵੀ ਇੱਕ ਸੋਚਦੇ ਆ ਕਿ ਜੋ ਪਾਰਲੀਮੈਂਟ ਤੱਕ ਵੀ ਆਵਾਜ਼ ਜਾ ਰਹੀ ਆ ਇਹਨੇ ਲੋਕਾਂ ਦਾ ਫਤਵਾ ਵੀ ਆ ਤੇ ਉਹਨਾਂ ਨੂੰ ਇੱਕ ਪਾਰਲੀਮੈਂਟ ਤੋਂ ਦੂਰ ਰੱਖਿਆ ਜਾਣਾ ਵੀ ਮੇਰਾ ਖਿਆਲ ਹੈ ਕਿ ਜਿਹੜਾ ਇਹਨੇ ਜਿਹੜੇ ਖਰੂਰ ਸਾਹਿਬ ਦੇ ਹਲਕੇ ਦੇ ਜਾਂ ਜਿਹੜੇ ਉਹਨਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਉਹਨਾਂ ਦੇ ਕਮਾਂਕਾਰਾਂ ਤੋਂ ਵੀ ਵਾਂਝੇ ਰੱਖਿਆ ਜਾ ਰਿਹਾ ਹੈ ਕਰਕੇ ਬਹੁਤ ਵੱਡਾ ਇੱਕ ਬੇਇਨਸਾਫੀ ਹੋ ਰਹੀ ਆ ਉਹਦੇ ਉਹਦੇ ਵਾਸਤੇ ਮੇਰੇ ਖਿਆਲ ਹੈ ਕਿ ਸਰਕਾਰ ਨੂੰ ਵੀ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰਨੀ ਚਾਹੀਦੀ ਆ ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਹਾ ਕੀਤਾ ਜਾਣਾ ਚਾਹੀਦਾ ਬਾਕੀ ਪੰਜਾਬ ਵਿੱਚ ਜੋ ਹਾਲਾਤ ਬਣੇ ਪਏ ਆ ਨਸ਼ਿਆਂ ਨਾਲ ਰੋਜ਼ ਪਤਾ ਨਹੀਂ ਕਿੰਨੀਆਂ ਮੌਤਾਂ ਹੋ ਰਹੀਆਂ ਇਸ ਕਰਕੇ ਮੇਰੇ ਖਿਆਲ ਹੈ ਕਿ ਪੰਜਾਬ ਵਿੱਚ ਕਰਪਸ਼ਨ ਦੇ ਵੀ ਕੋਈ ਹੱਦ ਨਹੀਂ ਗਈ ਹੋਰ ਜਿਹੜੇ ਕੋਈ ਐਸੋ ਜਿਹਾ ਇਸ਼ੂ ਆ ਕਿ ਜਿੱਧਰ ਸਰਕਾਰ ਨੂੰ ਕੋਈ ਉਹਨਾਂ ਦੇ ਲੋਕਾਂ ਨੂੰ ਇਨਸਾਫ ਦੇਣ ਦੀ ਲੜਾਈ ਲੈਣੀ ਚਾਹੀਦੀ ਸੀ ਉਧਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਜਿਦਾਂ ਬੇ ਬੇਅਦਬੀ ਦਾ ਮੁੱਦਾ ਵਾ ਉਹ ਉਹਨੂੰ ਵੀ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਜਾ ਰਿਹਾ ਕਿ ਜੋ ਕਿ ਬਹੁਤ ਵੱਡਾ ਧੱਕਾਵਾ ਸਾਡੀ ਕੌਮ ਨਾਲ ਕਿਉਂਕਿ ਉਹ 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 ਜਿਹੜੀਆਂ ਚੀਜ਼ਾਂ ਕਿ ਉੱਥੇ ਜਾ ਕੇ ਉਹਨੂੰ ਘਰਫਾਫਾ ਕੀਤਾ ਜਾ ਸਕੇ ਕਿਸ ਤਰੀਕੇ ਨਾਲ ਪਹਿਲਾਂ ਵੀ ਕਈਆਂ ਸਾਲਾਂ ਤੋਂ ਉੱਥੇ ਮਿੱਟੀ ਪਾਉਣ ਦੀ ਜੋ ਕੋਸ਼ਿਸ਼ ਹੋ ਰਹੀ ਆ ਉਹ ਉਹਨੂੰ ਇਹ ਜਿਹੜੀਆਂ ਚੀਜ਼ਾਂ ਜਿਹੜੇ ਸਰਕਾਰ ਨੂੰ ਮੇਰੇ ਖਿਆਲ ਪੰਜਾਬ ਸਰਕਾਰ ਨੂੰ ਇਹ ਇਹ ਦੇ ਵਾਸਤੇ ਕਾਫੀ ਇਹ ਧਿਆਨ ਦੇਣਾ ਚਾਹੀਦਾ ਇੱਕ ਪਾਸੇ ਜਿਹੜੀ ਉਹਦੇ ਵਾਸਤੇ ਬੇਦਬੀ ਵਾਸਤੇ ਉਹ ਰਾਮ ਰਹੀਮ ਜਾਂ ਹਾਨੀਪ੍ਰੀਤ ਵਾਸਤੇ ਕੇਸ ਚਲਾਉਣ ਦੀ ਉਹਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ ਇਹ ਨਹੀਂ ਇੰਜ ਜਾਂ ਸਾਡੇ ਨਾਲ ਮੇਰੇ ਖਿਆਲ ਇੱਕ ਬਹੁਤ ਵੱਡਾ ਧੱਕਾ ਕਰ ਰਹੀ ਹੈ ਇਹ ਪੰਜਾਬ ਸਰਕਾਰ ਜਾਂ ਮਿਲ ਕੇ ਇਸ ਕਰਕੇ ਮੈਂ ਤੇ ਸਾਰੇ ਇਨਸਾਫਪਸੰਦ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਜੋ ਐਨਐਸਏ ਵਰਗੇ ਗਲਤ ਕਾਨੂੰਨ ਆ ਜਾਂ ਬੇਅਦਬੀ ਵਰਗੇ ਬੰਦੀ ਸਿੰਘ ਜਿਹੜੇ ਇਨੇ ਚਿਰਾਂ ਤੋਂ ਸਾਡੇ ਜੇਲ੍ਹਾਂ ਚ ਬੈਠੇ ਆ ਉਹਨਾਂ ਵਾਸਤੇ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ ਤੇ ਜੋ ਕਿ ਇੱਕ ਇਨਸਾਫ ਦਾ ਰਾਜ ਹੋ ਸਕੇ ਕੋਸ਼ਿ ਲੱਖ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਤੇ ਚਰ ਚੰਨੀ ਨੇ ਉਹਦੇ ਵਾਸਤੇ ਪਾਰਲੀਮੈਂਟ ਚ ਆਵਾਜ਼ ਉਠਾਈ ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜਿਹੜੀ ਸਾਡੇ ਤੇ ਹੋ ਰਹੀ ਸਾਰੇ ਪੰਜਾਬ ਚ ਜਿਹੜੀ ਹੋ ਰਹੀ ਬੇਇਨਸਾਫੀ ਤੇ ਉਹਨਾਂ ਨੇ ਮੁੱਦਾ ਚੁੱਕਿਆ ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਆ ਕਿ ਜਿਹੜੇ ਕਿਤੇ ਕਿਸ ਨਾ ਬੇਇਨਸਾਫੀ ਹੋ ਰਹੀ ਹੋਤੇ ਤੇ ਸਾਰੇ ਬੋਲਣ ਤੇ ਇਹਨਾਂ ਦੀ ਐਨਐਸਏ ਨੂੰ ਹੁਣ ਤੋੜਿਆ ਜਾਵੇ ਤੇ ਤੁਰੰਤ ਇਹਨਾਂ ਨੂੰ ਰਿਹਾ ਕੀਤਾ ਜਾਵੇ ਕਨਵਰਕ ਦੇ ਚੰਨੀ ਨਾਲ ਤੁਹਾਡੇ ਬੱਚੇ ਹਾਂ ਚੰਨੀ ਦਾ ਹੀ ਦਿਲੋਂ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸੱਚ ਵਾਸਤੇ ਜਿਹੜੀ ਆਵਾਜ਼ ਉਠਾਈ ਆ ਤੇ ਉਹਦਾ ਹੀ ਦੂਜੀ ਐਮਪੀ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਉਹ ਵੀ ਪੰਜਾਬ ਦੇ ਹੱਕਾਂ ਲਈ ਤੇ ਜਾਂ ਜੋ ਸਿੱਖਾਂ ਨਾਲ ਜਾਂ ਪੰਜਾਬ ਨਾਲ ਹੋਈਆਂ ਬੇਇਨਸਾਫੀਆਂ ਦੀ ਡਟ ਕੇ ਗੱਲ ਕਰਨ ਤੇ ਜੋ ਪੰਜਾਬ ਨਾਲ ਇਹ ਬਜਟ 'ਚ ਵੀ ਧੱਕਾ ਕੀਤਾ ਗਿਆ ਅਸੀਂ ਉਹ ਉਹਦਾ ਵੀ ਵਿਰੋਧ ਕਰਦੇ ਆ ਸਰਕਾਰ ਦਾ ਤੇ ਸਾਰੇ ਸਾਰੇ ਪੰਜਾਬ ਦੇ ਐਮਪੀਆ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ ਕਿ ਇਹ ਸਾਡੇ ਪੰਜਾਬ ਨਾਲ ਹਰ ਜਗ੍ਹਾ ਤੇ